ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਦਾ ਮੇਰੇ ਚੈਨਲ ਉੱਪਰ ਨਿੱਘਾ ਸਵਾਗਤ ਹੈ। ਸੰਗਤ ਜੀ, ਜਿੱਦਾਂ ਕਿ ਆਪਾਂ ਪਿਛਲੀ ਵੀਡੀਓ ਵਿੱਚ ਸੁਖਮਨੀ ਸਾਹਿਬ ਜੀ ਦੀ ਪਹਿਲੀ ਅਸ਼ਟਪਦੀ ਦੀ ਵਿਆਖਿਆ ਕੀਤੀ ਸੀ, ਅੱਜ ਆਪਾਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੁਆਰਾ ਉਚਾਰਨ ਕੀਤੀ ਹੋਈ ਬਾਣੀ ਸੁਖਮਨੀ ਸਾਹਿਬ ਜੀ ਦੀ ਦੂਜੀ ਅਸ਼ਟਪਦੀ ਦੀ ਚਰਚਾ ਕਰਾਂਗੇ। ਸ਼ਲੋਕ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਇਸ ਸ਼ਲੋਕ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਹਨ, ਦੀਨ ਦਰਦ ਦੁੱਖ ਭੰਜਨਾ, ਦੀਨਾਂ ਦੇ ਦਰਦ ਤੇ ਦੁੱਖ ਨਾਸ ਕਰਨ ਵਾਲੇ ਵਾਹਿਗੁਰੂ। ਘਟ ਘਟ ਨਾਥ ਅਨਾਥ, ਹਰੇਕ ਸਰੀਰ ਵਿੱਚ ਵਿਆਪਕ ਹਰੀ। ਹੇ ਅਨਾਥਾਂ ਦੇ ਨਾਥ, ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਹੇ ਪ੍ਰਭੂ, ਗੁਰੂ ਨਾਨਕ ਦਾ ਪੱਲਾ ਫੜ ਕੇ ਮੈਂ ਤੇਰੀ ਸ਼ਰਨ ਆਇਆ ਹਾਂ। ਅਸ਼ਟਪਦੀ। ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਮਾਂ, ਪਿਓ, ਪੁੱਤਰ, ਮਿੱਤਰ, ਭਰਾ ਕੋਈ ਸਾਥੀ ਨਹੀਂ ਬਣਦਾ, ਉੱਥੇ ਹੇ ਮਨ, ਪ੍ਰਭੂ ਦਾ ਨਾਮ ਤੇਰੇ ਨਾਲ ਸਹਾਇਤਾ ਕਰਨ ਵਾਲਾ ਹੈ। ਜੈ ਮਹਾ ਭਿਆਨ ਦੂਤ ਜਮਦਲੇ, ਤੈ ਕੇਵਲ ਨਾਮ ਸੰਗ ਤੇਰੇ ਚਲੇ। ਜਿੱਥੇ ਵੱਡੇ ਡਰਾਉਣੇ ਜਮਦੂਤਾਂ ਦਾ ਦਲ ਹੈ, ਉੱਥੇ ਤੇਰੇ ਨਾਲ ਸਿਰਫ ਵਾਹਿਗੁਰੂ ਜੀ ਦੇ ਨਾਮ ਨੇ ਜਾਣਾ ਹੈ। ਜੇ ਮੁਸ਼ਕਲ ਹੋਵੇ ਅਤਿ ਭਾਰੀ, ਜਿੱਥੇ ਬੜੀ ਭਾਰੀ ਮੁਸ਼ਕਲ ਹੁੰਦੀ ਹੈ, ਹਰ ਕੋ ਨਾਮ ਖਿਨ ਮਾਹਿ ਉਧਾਰੀ, ਉੱਥੇ ਪ੍ਰਭੂ ਦਾ ਨਾਮ ਅੱਖ ਦੇ ਫੋਰ ਵਿੱਚ ਬਚਾ ਲੈਂਦਾ ਹੈ। ਯਾਨੀ ਕਿ ਜਿੱਥੇ ਮੁਸ਼ਕਿਲ ਹੁੰਦੀ ਹੈ, ਉੱਥੇ ਪਰਮਾਤਮਾ ਦਾ ਨਾਮ ਹੀ ਆਪਾਂ ਨੂੰ ਬਚਾਉਂਦਾ ਹੈ। ਅਨਿਕ ਪੁੰਨ ਚਰਨ ਕਰਤ ਨਹੀਂ ਤਰੇ। ਅਨੇਕਾਂ ਧਾਰਮਿਕ ਰਸਮਾਂ ਕਰਕੇ ਵੀ ਮਨੁੱਖ ਪਾਪਾਂ ਤੋਂ ਨਹੀਂ ਬਚਦਾ। ਹਰ ਕੋ ਨਾਮ ਕੋਟ ਪਾਪ ਪਰਹਰੇ। ਪਰ ਪ੍ਰਭੂ ਦਾ ਨਾਮ ਕਰੋੜਾਂ ਪਾਪਾਂ ਦਾ ਨਾਸ ਕਰ ਦਿੰਦਾ ਹੈ। ਮਤਲਬ ਕਿ ਕੋਈ ਮਰਜ਼ੀ ਆਪਾਂ ਜਿਵੇਂ ਕਹਿ ਲਓ ਕਿ ਕਈ ਲੋਕ ਜਿੱਦਾਂ ਕਿ ਵਿਖਾਵੇ ਤੌਰ 'ਤੇ ਹੈ ਨਾ ਧਾਰਮਿਕ ਰਸਮਾਂ ਕਰਦੇ ਆ, ਲਾਈਕ ਗੁਰਦੁਆਰੇ ਜਾਣਾ, ਇਸ਼ਨਾਨ ਕਰਨਾ, ਪਰ ਉਹਨਾਂ ਦਾ ਜਿਹੜਾ ਮਨ ਆ ਉਹ ਸਾਫ਼ ਨਹੀਂ ਹੁੰਦਾ ਗਾ, ਹੈ ਨਾ। ਮਨ ਵਿੱਚ ਮੈਲ ਹੁੰਦੀ ਆ ਜਾਂ ਕਿਸੇ ਲਈ ਆਪਾਂ ਈਰਖਾ ਕਹਿ ਸਕਦੇ ਹਾਂ, ਬਟ ਉਹ ਫਿਰ ਵੀ ਹੈ ਨਾ ਗੁਰੂ ਘਰ ਜਾਂਦਾ, ਮਤਲਬ ਸੋਚਦਾ ਕਿ ਮੇਰੇ ਸ਼ਾਇਦ ਪਾਪ ਜਿਹੜੇ ਉਤਰ ਜਾਣ, ਪਰ ਇੱਦਾਂ ਨਹੀਂ ਹੁੰਦਾ। ਪਾਪ ਸਿਰਫ ਉਦੋਂ ਹੀ ਉਤਰਦੇ ਜਦੋਂ ਆਪਾਂ ਵਾਹਿਗੁਰੂ ਜੀ ਨੂੰ ਯਾਦ ਕਰਦੇ ਹਾਂ, ਪਰਮਾਤਮਾ ਦਾ ਨਾਮ ਧਿਆਉਂਦੇ ਹਾਂ, ਹੈ ਨਾ। ਯਾਨੀ ਕਿ ਉੱਤੋਂ ਉੱਤੋਂ ਧਾਰਮਿਕ ਰਸਮਾਂ ਕਰਨ ਨਾਲ ਜਿਹੜੀ ਮੈਲ ਆ, ਮਨ ਦੀ ਮੈਲ ਆ, ਉਹ ਨਹੀਂ ਉਤਰਦੀ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੂਖ ਘਨੇਰੇ। ਗੁਰੂ ਜੀ ਕਹਿੰਦੇ, ਹੇ ਮੇਰੇ ਮਨ, ਗੁਰੂ ਦੀ ਸ਼ਰਨ ਪੈ ਕੇ ਨਾਮ ਜਪ। ਹੇ ਨਾਨਕ, ਨਾਮ ਦੀ ਬਰਕਤ ਨਾਲ ਬੜੇ ਸੁੱਖ ਪਾਵੇਂਗਾ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰਿ ਕਾ ਨਾਮ ਜਪਤ ਹੋਏ ਸੁਖੀਆ। ਮਨੁੱਖ ਸਾਰੀ ਦੁਨੀਆ ਦਾ ਰਾਜਾ ਹੋ ਕੇ ਵੀ ਦੁਖੀ ਰਹਿੰਦਾ ਹੈ। ਮਤਲਬ ਵੱਡੇ ਤੋਂ ਵੱਡਾ ਰਾਜਾ ਵੀ ਦੁਖੀ ਆ, ਪਰ ਹਰਿ ਕਾ ਨਾਮ ਜਪਤ ਹੋਏ ਸੁਖੀਆ, ਜੇਕਰ ਉਹ ਪ੍ਰਭੂ ਦਾ ਨਾਮ ਜਪਦਾ ਹੈ ਤਾਂ ਉਹ ਸੁਖੀ ਹੋ ਜਾਂਦਾ ਹੈ। ਲਾਖ ਕਰੋਰੀ ਬੰਧ ਨ ਪਰੈ, ਹਰਿ ਕਾ ਨਾਮ ਜਪਤ ਨਿਸਤਰੇ। ਲੱਖਾਂ ਕਰੋੜਾਂ ਰੁਪਏ ਕਮਾ ਕੇ ਵੀ ਮਾਇਆ ਦੀ ਤ੍ਰੇਹ ਵਿੱਚ ਰੋਕ ਨਹੀਂ ਪੈਂਦੀ ਗੀ। ਮਤਲਬ ਜਿੰਨੀ ਮਰਜ਼ੀ ਮਾਇਆ ਕਮਾ ਲਓ, ਪਰ ਫਿਰ ਵੀ ਹਰ ਇੱਕ ਬੰਦੇ ਨੂੰ ਇੱਦਾਂ ਹੀ ਲੱਗਦਾ ਕਿ ਮੇਰੇ ਕੋਲ ਮਾਇਆ ਥੋੜ੍ਹੀ ਆ, ਮੈਂ ਹਾਲੇ ਹੋਰ ਕਮਾਉਣੀ ਆ। ਮਤਲਬ ਜਾਣੀ ਕਿ ਉਹ ਕਦੇ ਵੀ ਮੁੱਕਦੀ ਨਹੀਂ। ਆਪਣੀ ਇੱਕ ਲੋੜ ਪੂਰੀ ਹੁੰਦੀ ਆ, ਆਪਾਂ ਦੂਜੀ ਲੋੜ ਵਾਸਤੇ ਹੈ ਨਾ ਕਹਿੰਦੇ ਹਾਂ ਆਪਣੇ ਕੋਲ ਆਹ ਵੀ ਹੋਵੇ, ਆਹ ਵੀ ਹੋਵੇ। ਮਤਲਬ ਕਿ ਆਪਣਾ ਜਿਹੜਾ ਮਨ ਆ ਉਹ ਕਦੇ ਵੀ ਨਹੀਂ ਰੱਜਦਾ। ਜੇਕਰ ਰੱਜਦਾ ਉਹ ਤਾਂ ਉਹ ਕਿੱਦਾਂ ਰੱਜਦਾ ਗਾ? ਹਰਿ ਕਾ ਨਾਮ ਜਪਤ ਨਿਸਤਰੇ। ਪ੍ਰਭੂ ਦਾ ਨਾਮ ਜਪ ਕੇ ਮਨੁੱਖ ਪਾਰ ਲੰਘ ਜਾਂਦਾ ਹੈ। ਅਨਿਕ ਮਾਇਆ ਰੰਗ ਤਿਖ ਨਾ ਬੁਝਾਵੇ। ਮਾਇਆ ਦੀਆਂ ਬੇਅੰਤ ਮੌਜਾਂ ਹੁੰਦੇ ਹੋਏ ਵੀ ਜਿਹੜੀ ਮਨੁੱਖ ਦੀ ਤ੍ਰੇਹ ਆ ਮਾਇਆ ਨੂੰ ਲੈ ਕੇ, ਉਹ ਕਦੇ ਵੀ ਨਹੀਂ ਬੁੱਝਦੀ। ਹਰਿ ਕਾ ਨਾਮ ਜਪਤ ਅਘਾਵੇ। ਪ੍ਰਭੂ ਦਾ ਨਾਮ ਜਪਿਆਂ ਮਨੁੱਖ ਮਾਇਆ ਵੱਲੋਂ ਰੱਜ ਜਾਂਦਾ ਹੈ। ਵਾਹਿਗੁਰੂ ਜੀ ਦਾ ਨਾਮ ਜਪ ਕੇ ਮਾਇਆ ਦੀ ਜਿਹੜੀ ਤ੍ਰੇਹ ਆ ਉਹ ਮਿਟ ਜਾਂਦੀ ਹੈ। ਜਹ ਮਾਰਗ ਇਹ ਜਾਤ ਇਕੇਲਾ, ਤਹ ਹਰਿ ਨਾਮ ਸੰਗ ਹੋਤ ਸੁਹੇਲਾ। ਜਿੰਨੀ ਰਾਹੀਂ ਇਹ ਜੀਵ ਇਕੱਲਾ ਜਾਂਦਾ ਹੈ, ਭਾਵ ਜ਼ਿੰਦਗੀ ਦੇ ਜਿੰਨਾ ਝਮੇਲਿਆਂ ਵਿੱਚ ਇਸ ਚਿੰਤਾਤੁਰ ਜੀਵ ਦੀ ਕੋਈ ਸਹਾਇਤਾ ਨਹੀਂ ਕਰ ਸਕਦਾ, ਉੱਥੇ ਪਰਮਾਤਮਾ ਦਾ ਨਾਮ ਉਸਨੂੰ ਸੁੱਖ ਦਿੰਦਾ ਹੈ, ਮਤਲਬ ਕਿ ਉਸ ਦੇ ਨਾਲ ਸੁਹੇਲਾ ਹੁੰਦਾ ਹੈ। ਜਿੱਥੇ ਕਿ ਕੋਈ ਮਨੁੱਖ ਨਹੀਂ ਖੜ੍ਹਦਾ, ਇੱਕ ਟਾਈਮ ਇੱਦਾਂ ਦਾ ਆ ਜਾਂਦਾ ਆਪਣੇ ਨਾਲ ਕੋਈ ਨਹੀਂ ਖੜ੍ਹਦਾ, ਉਸ ਟਾਈਮ 'ਤੇ ਪਰਮਾਤਮਾ ਆਪਣੇ ਨਾਲ ਹੁੰਦਾ ਹੈ। ਜੇਕਰ ਆਪਾਂ ਪਰਮਾਤਮਾ ਨੂੰ ਯਾਦ ਕਰਦੇ ਹਾਂ, ਪਰਮਾਤਮਾ ਦਾ ਨਾਮ ਧਿਆਉਂਦੇ ਹਾਂ, ਤਾਂ ਅਸੀਂ ਜਦੋਂ ਆਪਾਂ ਇਕੱਲੇ ਹੁੰਦੇ ਹਾਂ ਕਿਸੇ ਪ੍ਰੋਬਲਮ ਵਿੱਚ ਜਾਂ ਕਹਿ ਲਓ ਕਿ ਕਿਸੇ ਕੰਮਕਾਰ ਵਿੱਚ, ਤਾਂ ਪਰਮਾਤਮਾ ਸਾਡੇ ਨਾਲ ਸਹਾਈ ਹੁੰਦਾ ਹੈ। ਐਸਾ ਨਾਮ ਮਨ ਸਦਾ ਧਿਆਈਏ, ਨਾਨਕ ਗੁਰਮੁਖ ਪਰਮਗਤ ਪਾਈਏ। ਗੁਰੂ ਜੀ ਕਹਿੰਦੇ, ਹੇ ਮਨ, ਅਜਿਹਾ ਸੁਹੇਲਾ ਨਾਮ ਸਦਾ ਸਿਮਰੀਏ। ਹੇ ਨਾਨਕ, ਗੁਰੂ ਦੇ ਰਾਹੀਂ ਨਾਮ ਜਪਿਆ ਉੱਚਾ ਦਰਜਾ ਮਿਲਦਾ ਹੈ। ਗੁਰੂ ਜੀ ਅੱਗੇ ਫਰਮਾਨ ਕਰਦੇ ਹਨ, ਛੂਟਤ ਨਹੀਂ ਕੋਟ ਲਖ ਬਾਹੀ, ਨਾਮ ਜਪਤ ਤੈ ਪਾਰ ਪਰਾਹੀ। ਲੱਖਾਂ ਕਰੋੜਾਂ ਭਰਾਵਾਂ ਦੇ ਹੁੰਦਿਆਂ ਮਨੁੱਖ ਜਿਸ ਦੀਨ ਅਵਸਥਾ ਤੋਂ ਖਲਾਸੀ ਨਹੀਂ ਪਾ ਸਕਦਾ, ਉੱਥੋਂ ਪ੍ਰਭੂ ਦਾ ਨਾਮ ਜਪਿਆ ਜੀਵ ਪਾਰ ਲੰਘ ਜਾਂਦਾ ਹੈ। ਅਨਿਕ ਬਿਘਨ ਜੈ ਆਏ ਸੰਘਾਰੇ, ਹਰਿ ਕਾ ਨਾਮ ਤਤਕਾਲ ਉਧਾਰੇ। ਜਿੱਥੇ ਅਨੇਕਾਂ ਔਕੜਾਂ ਆ ਦਬਾਉਂਦੀਆਂ ਹਨ, ਉੱਥੇ ਪ੍ਰਭੂ ਦਾ ਨਾਮ ਤੁਰੰਤ ਬਚਾ ਲੈਂਦਾ ਹੈ।
ਅਨਿਕ ਜੋਨ ਜਨਮੇ ਮਰ ਜਾਮ, ਨਾਮ ਜਪਤ ਪਾਵੇ ਬਿਸ਼ਰਾਮ। ਜੀਵ ਅਨੇਕਾਂ ਜੂਨਾਂ ਵਿੱਚ ਜੰਮਦਾ ਹੈ, ਮਰਦਾ ਹੈ, ਫਿਰ ਜੰਮਦਾ ਹੈ। ਇਸੇ ਤਰ੍ਹਾਂ ਜਨਮ ਮਰਨ ਦੇ ਚੱਕਰ ਵਿੱਚ ਫਸਿਆ ਰਹਿੰਦਾ ਹੈ। ਨਾਮ ਜਪਿਆਂ ਪ੍ਰਭੂ ਚਰਨਾਂ ਵਿੱਚ ਟਿਕ ਜਾਂਦਾ ਹੈ, ਪਰ ਜੇਕਰ ਉਹ ਨਾਮ ਜਪਦਾ ਹੈ ਤਾਂ ਉਹ ਜਿਹੜਾ ਜਨਮ ਮਰਨ ਦਾ ਚੱਕਰ ਆ, ਉਸ ਤੋਂ ਬਚ ਜਾਂਦਾ ਹੈ। ਹਉ ਮੈਲਾ ਮਲ ਕਬੂ ਨ ਧੋਵੇ, ਹਰਿ ਕਾ ਨਾਮ ਕੋਟ ਪਾਪ ਖੋਵੇ। ਹਉ ਮੈਲ, ਹਉਮੈ ਦੀ ਮੈਲ, ਕਬੂ ਨਾ ਧੋਵੇ, ਜਿਹੜੀ ਹਉਮੈ ਦੀ ਮੈਲ ਆ, ਉਸ ਨੂੰ ਮਨੁੱਖ ਕਦੇ ਵੀ ਨਹੀਂ ਧੋਂਦਾ। ਹਰਿ ਕਾ ਨਾਮ ਕੋਟ ਪਾਪ ਖੋਵੇ, ਪਰ ਜਿਹੜਾ ਪ੍ਰਭੂ ਦਾ ਨਾਮ ਆ, ਉਹ ਕਰੋੜਾਂ ਪਾਪਾਂ ਦਾ ਨਾਸ ਕਰ ਦਿੰਦਾ ਹੈ। ਜਿਹੜੀ ਆਪਣੇ ਅੰਦਰ ਮੈਲ ਹੁੰਦੀ ਆ, ਭਾਵੇਂ ਉਹ ਹਉਮੈ ਨੂੰ ਲੈ ਕੇ ਹੋਵੇ, ਮਾਇਆ ਨੂੰ ਲੈ ਕੇ ਹੋਵੇ, ਕਿਸੇ ਵੀ ਤਰ੍ਹਾਂ ਦੀ ਮੈਲ ਆ, ਉਹ ਪ੍ਰਭੂ ਦਾ ਨਾਮ ਹੀ ਖਤਮ ਕਰਦਾ ਹੈ। ਮਤਲਬ ਪ੍ਰਭੂ ਦਾ ਨਾਮ ਆਪਣੇ ਅੰਦਰ ਦੀ ਜਿਹੜੀ ਤ੍ਰੇਹ ਆ, ਉਹਨੂੰ ਮਿਟਾ ਦਿੰਦਾ ਹੈ ਤੇ ਆਪਣਾ ਜਿਹੜਾ ਮਨ ਆ, ਉਹ ਪਵਿੱਤਰ ਹੋ ਜਾਂਦਾ ਹੈ। ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਏ ਸਾਧ ਕੇ ਸੰਗ। ਇਸ ਤਰ੍ਹਾਂ ਸਾਨੂੰ ਪਰਮਾਤਮਾ ਦਾ ਨਾਮ ਜਿਹੜਾ ਉਹ ਜਪਣਾ ਚਾਹੀਦਾ ਹੈ। ਨਾਨਕ ਪਾਈਏ ਸਾਧ ਕੇ ਸੰਗ। ਤੇ ਇਹ ਜਿਹੜਾ ਇਹ ਆਪਾਂ ਨਾਮ, ਪਰਮਾਤਮਾ ਦਾ ਨਾਮ ਗੁਰੂ ਦੀ ਸੰਗਤ ਵਿੱਚ ਹੀ ਮਿਲਦਾ ਹੈ, ਗੁਰਮੁਖਾਂ ਦੀ ਸੰਗਤ ਵਿੱਚ ਹੀ ਮਿਲਦਾ ਹੈ। ਜਹ ਮਾਰਗ ਕੇ ਗਿਣੇ ਜਾਹਿ ਨ ਕੋਸਾ। ਜਿਸ ਜ਼ਿੰਦਗੀ ਰੂਪੀ ਪੈਂਡੇ ਦੇ ਕੋਹ ਗਿਣੇ ਨਹੀਂ ਜਾ ਸਕਦੇ, ਉੱਥੇ ਉਸ ਲੰਮੇ ਸਫ਼ਰ ਵਿੱਚ ਪ੍ਰਭੂ ਦਾ ਨਾਮ ਜੀਵ ਦੇ ਨਾਲ ਰਾਹ ਦੀ ਰਾਸ ਪੂੰਜੀ ਹੈ। ਮਤਲਬ ਕਿ ਜਿਹੜੀ ਇਹ ਲਾਈਫ ਆ, ਜ਼ਿੰਦਗੀ ਆ, ਇਹਦਾ ਜਿਹੜਾ ਸਫ਼ਰ ਆ, ਆਪਾਂ ਨੂੰ ਨਹੀਂ ਪਤਾ ਕਿ ਕਿੰਨਾ ਲੰਮਾ ਚੱਲਣਾ ਹੈ ਨਾ, ਆਪਾਂ ਇਸ ਨੂੰ ਨਹੀਂ ਗਿਣ ਸਕਦੇ। ਅਤੇ ਇਹ ਜਿਹੜਾ ਲੰਮਾ ਸਫ਼ਰ ਆ, ਇਸ ਲੰਮੇ ਸਮੇਂ ਵਿੱਚ ਆਪਾਂ ਨੂੰ ਪ੍ਰਭੂ ਜੀ ਦਾ ਨਾਮ ਧਿਆਉਣਾ ਚਾਹੀਦਾ ਹੈ। ਪ੍ਰਭੂ ਦਾ ਨਾਮ ਜੀਵ ਦੇ ਨਾਲ ਰਾਹ ਦੀ ਰਾਸ ਪੂੰਜੀ ਹੁੰਦਾ ਹੈ। ਜਹ ਪੈਂਡੇ ਮਹਾ ਅੰਧ ਗੁਬਾਰਾ, ਹਰਿ ਕਾ ਨਾਮ ਸੰਗ ਉਜਿਆਰਾ। ਜਿਸ ਜ਼ਿੰਦਗੀ ਰੂਪ ਰਾਹ ਵਿੱਚ ਵਿਕਾਰਾਂ ਦਾ ਬੜਾ ਘੁੱਪ ਹਨੇਰਾ ਹੈ, ਉੱਥੇ ਪਰਮਾਤਮਾ ਦਾ ਨਾਮ ਜੀਵ ਦੇ ਨਾਲ ਚਾਨਣ ਹੈ। ਜਹਾਂ ਪੰਥ ਤੇਰਾ ਕੋ ਨਾ ਸਿਆਣੂ, ਹਰਿ ਕਾ ਨਾਮ ਤੈ ਨਾਲ ਪਛਾਨੂ। ਜਿਸ ਰਸਤੇ ਵਿੱਚ ਹੇ ਜੀਵ ਤੇਰਾ ਕੋਈ ਅਸਲੀ ਮਹਿਰਮ ਨਹੀਂ ਹੈਗਾ, ਜਿਹੜਾ ਤੈਨੂੰ ਕੋਈ ਜਾਣਦਾ ਨਹੀਂ ਹੈਗਾ, ਉੱਥੇ ਪ੍ਰਭੂ ਦਾ ਨਾਮ ਤੇਰੇ ਨਾਲ ਸੱਚਾ ਸਾਥੀ ਹੈ। ਜਹ ਮਹਾ ਭਿਆਨ ਤਪਤ ਬਹੁ ਘਾਮ, ਤਹ ਹਰਿ ਕੇ ਨਾਮ ਕੀ ਤੁਮ ਊਪਰ ਛਾਮ। ਜਿੱਥੇ ਜ਼ਿੰਦਗੀ ਦੇ ਸਫ਼ਰ ਵਿੱਚ ਵਿਕਾਰਾਂ ਦੀ ਬੜੀ ਭਿਆਨਕ ਤਪਸ਼ ਤੇ ਗਰਮੀ ਹੈ, ਉੱਥੇ ਵਾਹਿਗੁਰੂ ਜੀ ਦਾ ਨਾਮ ਤੇਰੇ ਉੱਤੇ ਛਾਂ ਹੈ। ਜਹ ਤ੍ਰਿਖਾ ਮਨ ਤੁਝ ਆਕਰਖੈ, ਤਹ ਨਾਨਕ ਹਰਿ ਹਰਿ ਅੰਮ੍ਰਿਤ ਵਰਖੈ। ਹੇ ਜੀਵ, ਜਿੱਥੇ ਮਾਇਆ ਦੀ ਤ੍ਰੇਹ ਤੈਨੂੰ ਸਦਾ ਖਿੱਚ ਪਾਉਂਦੀ ਹੈ, ਉੱਥੇ ਗੁਰੂ ਜੀ ਕਹਿੰਦੇ, ਹੇ ਨਾਨਕ, ਪ੍ਰਭੂ ਦੇ ਨਾਮ ਦੀ ਵਰਖਾ ਹੁੰਦੀ ਹੈ ਜੋ ਤਪਸ਼ ਨੂੰ ਬੁਝਾ ਦਿੰਦੀ ਹੈ।
ਇਸ ਦਾ ਭਾਵ ਹੈ ਕਿ ਜੋ ਵੀ ਲਾਈਫ 'ਚ, ਜ਼ਿੰਦਗੀ 'ਚ ਪ੍ਰੋਬਲਮਸ ਆਉਂਦੀਆਂ, ਜ਼ਿੰਦਗੀ ਦੇ ਰਸਤੇ ਵਿੱਚ, ਜ਼ਿੰਦਗੀ ਦਾ ਸਫ਼ਰ ਕੱਟਦੇ ਹੋਏ ਅਨੇਕਾਂ ਤਰ੍ਹਾਂ ਦੀਆਂ ਪ੍ਰੋਬਲਮਸ ਆਉਂਦੀਆਂ, ਜਿੱਥੇ ਕਿ ਆਪਣਾ ਕੋਈ ਸਾਥੀ ਨਹੀਂ ਹੁੰਦਾ, ਉੱਥੇ ਪਰਮਾਤਮਾ ਦਾ ਨਾਮ ਜਿਹੜਾ ਉਹ ਆਪਣੇ ਲਈ ਸਹਾਈ ਹੁੰਦਾ ਹੈ ਨਾ, ਆਪਣੇ ਨਾਲ ਹੁੰਦਾ ਗਾ। ਜਿੱਥੇ ਆਪਾਂ ਨੂੰ ਜਿੱਥੇ ਘੁੱਪ ਹਨੇਰਾ ਹੁੰਦਾ ਗਾ, ਵਿਕਾਰਾਂ ਦਾ ਘੁੱਪ ਹਨੇਰਾ ਹੁੰਦਾ, ਉੱਥੇ ਪਰਮਾਤਮਾ ਦਾ ਨਾਂ ਆਪਣੇ ਲਈ ਚਾਨਣ ਹੁੰਦਾ ਗਾ। ਜਿੱਥੇ ਆਪਾਂ ਨੂੰ ਕੋਈ ਨਹੀਂ ਸਿਆਣਦਾ, ਉੱਥੇ ਪਰਮਾਤਮਾ ਆਪਣੇ ਨਾਲ ਆਪਣਾ ਸਾਥੀ ਹੁੰਦਾ ਗਾ, ਠੀਕ ਆ। ਜਿੱਥੇ ਵਿਕਾਰਾਂ ਦੀ ਤਪਸ਼ ਗਰਮੀ ਹੁੰਦੀ ਆ, ਉੱਥੇ ਪ੍ਰਭੂ ਦਾ ਨਾਮ ਸਾਡੇ ਉੱਤੇ ਛਾਂ ਹੁੰਦਾ ਗਾ। ਇਸ ਤਰ੍ਹਾਂ ਪਰਮਾਤਮਾ ਦਾ ਨਾਮ ਸਾਡੇ ਲਈ ਬਹੁਤ ਮਹੱਤਵ ਹੈ। ਭਗਤ ਜਨਾਂ ਕੀ ਬਰਤਨ ਨਾਮ, ਸੰਤ ਜਨਾਂ ਕੇ ਮਨ ਵਿਸ਼ਰਾਮ। ਪ੍ਰਭੂ ਨਾਮ ਭਗਤਾਂ ਦਾ ਹੱਥ ਟੋਕਾ ਹੈ, ਭਗਤ ਦੇ ਹੀ ਮਨ ਵਿੱਚ ਇਹ ਟਿਕਿਆ ਰਹਿੰਦਾ ਹੈ। ਹਰ ਕਾ ਨਾਮ ਦਾਸ ਕੀ ਓਟ, ਹਰ ਕੇ ਨਾਮ ਉਧਰੇ ਜਨ ਕੋਟ। ਪ੍ਰਭੂ ਦਾ ਨਾਮ ਦਾਸ ਦੀ ਓਟ, ਮਤਲਬ ਭਗਤਾਂ ਦਾ ਸਹਾਰਾ ਹੈ। ਪ੍ਰਭੂ ਦਾ ਨਾਮ ਰਾਹੀਂ ਕਰੋੜਾਂ ਬੰਦੇ ਵਿਕਾਰਾਂ ਤੋਂ ਬਚ ਜਾਂਦੇ ਹਨ। ਹਰ ਜਸ ਕਰਤ ਸੰਤ ਦਿਨ ਰਾਤ, ਹਰ ਹਰ ਔਖਦ ਸਾਧਕ ਮਾਤ। ਭਗਤ ਜਨ ਦਿਨ ਰਾਤ ਪ੍ਰਭੂ ਦੀ ਵਡਿਆਈ ਕਰਦੇ ਹਨ ਅਤੇ ਪ੍ਰਭੂ ਨਾਮ ਰੂਪੀ ਦਵਾਈ ਇਕੱਠੀ ਕਰਦੇ ਹਨ, ਜਿਸ ਨਾਲ ਹਉਮੈ ਰੋਗ ਦੂਰ ਹੁੰਦਾ ਹੈ। ਹਰ ਜਨ ਕੇ ਹਰਿ ਨਾਮ ਨਿਧਾਨ, ਪਾਰਬ੍ਰਹਮ ਜਨ ਕੀਨੋ ਦਾਨ। ਭਗਤਾਂ ਦੇ ਪਾਸ ਪ੍ਰਭੂ ਦਾ ਨਾਮ ਹੀ ਖਜ਼ਾਨਾ ਹੈ। ਪ੍ਰਭੂ ਨੇ ਨਾਮ ਦੀ ਬਖਸ਼ਿਸ਼ ਆਪਣੇ ਸੇਵਕਾਂ 'ਤੇ ਆਪ ਕੀਤੀ ਹੈ। ਮਨ ਤਨ ਰੰਗ ਰਤੇ ਰੰਗ ਏਕੇ, ਨਾਨਕ ਜਨ ਕੇ ਬਿਰਤ ਬਿਵੇਕੇ। ਭਗਤ ਜਨ ਮਨੋਂ ਤਨੋਂ ਇੱਕ ਪ੍ਰਭੂ ਦੇ ਪਿਆਰ ਵਿੱਚ ਰੰਗੇ ਰਹਿੰਦੇ ਹਨ। ਭਗਤਾਂ ਦੇ ਅੰਦਰ ਚੰਗੇ ਮੰਦੇ ਦੀ ਪਰਖ ਕਰਨ ਵਾਲਾ ਸੁਭਾਅ ਬਣ ਜਾਂਦਾ ਹੈ। ਹਰਿ ਕਾ ਨਾਮ ਜਨ ਕੋ ਮੁਕਤ ਜੁਗਤ। ਭਗਤਾਂ ਵਾਸਤੇ ਪ੍ਰਭੂ ਦਾ ਨਾਮ ਹੀ ਮਾਇਆ ਦੇ ਬੰਧਨਾਂ ਤੋਂ ਛੁਟਕਾਰੇ ਵਾਲਾ ਵਸੀਲਾ ਹੈ। ਹਰਿ ਕਾ ਨਾਮ ਜਨ ਕੋ ਤ੍ਰਿਪਤ ਭੁਗਤ। ਪ੍ਰਭੂ ਦੇ ਨਾਮ ਦੇ ਰਾਹੀਂ ਭਗਤ ਮਾਇਆ ਦੇ ਭੋਗਾਂ ਵੱਲੋਂ ਰੱਜ ਜਾਂਦਾ ਹੈ। ਹਰਿ ਕਾ ਨਾਮ ਜਨ ਕਾ ਰੂਪ ਰੰਗ। ਪ੍ਰਭੂ ਦਾ ਨਾਮ ਭਗਤਾਂ ਲਈ ਸੋਝ ਸੋਹਣਾਪਣ ਹੈ, ਰੂਪ ਰੰਗ ਹੈ। ਹਰਿ ਨਾਮ ਜਪਤ ਕਬ ਪਰੇ ਨ ਪੰਗ। ਪ੍ਰਭੂ ਦਾ ਨਾਮ ਜਪਦਿਆਂ ਭਗਤ ਦੇ ਰਾਹ ਵਿੱਚ ਕਦੇ ਕੋਈ ਔਕੜ ਨਹੀਂ ਪੈਂਦੀ। ਹਰਿ ਕਾ ਨਾਮ ਜਨ ਕੀ ਵਡਿਆਈ। ਪ੍ਰਭੂ ਦਾ ਨਾਮ ਹੀ ਭਗਤਾਂ ਦੀ ਪੱਤ ਇੱਜ਼ਤ ਹੈ, ਕਿਉਂਕਿ ਹਰਿ ਕੇ ਨਾਮ ਜਨ ਸੋਭਾ ਪਾਈ। ਪ੍ਰਭੂ ਦੇ ਨਾਮ ਦੇ ਰਾਹੀਂ ਭਗਤਾਂ ਨੇ ਜਗਤ ਵਿੱਚ ਜਿਹੜੀ ਇੱਜ਼ਤ ਕਮਾਈ ਹੈ, ਸੋਭਾ ਪਾਈ ਹੈ। ਹਰਿ ਕਾ ਨਾਮ ਜਨ ਕੋ ਭੋਗ ਜੋਗ, ਹਰਿ ਨਾਮ ਜਪਤ ਕਛੁ ਨਾਹੀ ਬਿਯੋਗ। ਤਿਆਗੀ ਦਾ ਜੋਗ ਸਾਧਨ ਤੇ ਗ੍ਰਹਿਸਤੀ ਦੀ ਮਾਇਆ ਦਾ ਭੋਗ ਭਗਤ ਜਨ ਵਾਸਤੇ ਪ੍ਰਭੂ ਦਾ ਨਾਮ ਹੀ ਹੈ।
ਹਰਿ ਨਾਮ ਜਪਤ ਕਛੁ ਨਾਹੀ ਬਿਯੋਗ। ਪ੍ਰਭੂ ਦਾ ਨਾਮ ਜਪਦਿਆਂ ਉਸਨੂੰ ਕੋਈ ਦੁੱਖ ਕਲੇਸ਼ ਨਹੀਂ ਹੁੰਦਾ। ਜਨ ਰਾਤਾ ਹਰਿ ਨਾਮ ਕੀ ਸੇਵਾ। ਪ੍ਰਭੂ ਦਾ ਭਗਤ ਸਦਾ ਪ੍ਰਭੂ ਦੇ ਨਾਮ ਦੀ ਸੇਵਾ ਸਿਮਰਨ ਵਿੱਚ ਮਸਤ ਰਹਿੰਦਾ ਹੈ। ਨਾਨਕ ਪੂਜੇ ਹਰਿ ਹਰਿ ਦੇਵਾ। ਗੁਰੂ ਜੀ ਕਹਿੰਦੇ, ਹੇ ਨਾਨਕ, ਭਗਤ ਸਦਾ ਪ੍ਰਭੂ ਦੇਵ ਨੂੰ ਪੂਜਦਾ ਹੈ। ਹਰਿ ਹਰਿ ਜਨ ਕੇ ਮਾਲ ਖਜ਼ੀਨਾ, ਹਰਿ ਧਨ ਜਨ ਕੋ ਆਪ ਪ੍ਰਭ ਦੀਨਾ। ਪ੍ਰਭੂ ਦਾ ਨਾਮ ਭਗਤ ਦੇ ਵਾਸਤੇ ਮਾਲ ਧਨ ਹੈ। ਇਹ ਨਾਮ ਰੂਪੀ ਧਨ ਪ੍ਰਭੂ ਨੇ ਆਪ ਆਪਣੇ ਭਗਤ ਨੂੰ ਦਿੱਤਾ ਹੈ। ਹਰਿ ਹਰਿ ਜਨ ਕੇ ਓਟ ਸਥਾਨੀ। ਭਗਤਾਂ ਵਾਸਤੇ ਪ੍ਰਭੂ ਦਾ ਨਾਮ ਹੀ ਤਕੜਾ ਆਸਰਾ ਹੈ। ਹਰਿ ਪ੍ਰਤਾਪ ਜਨ ਅਵਰ ਨ ਜਾਣੀ। ਭਗਤਾਂ ਨੇ ਪ੍ਰਭੂ ਦੇ ਪ੍ਰਤਾਪ ਨਾਲ ਕਿਸੇ ਹੋਰ ਆਸਰੇ ਨੂੰ ਨਹੀਂ ਤੱਕਿਆ। ਓਤ ਪੋਤ ਜਨ ਹਰਿ ਰਸ ਰਾਤੇ। ਭਗਤ ਜਨ ਪ੍ਰਭੂ ਨਾਮ ਰਸ ਵਿੱਚ ਪੂਰੇ ਤੌਰ 'ਤੇ ਭਿੱਜੇ ਰਹਿੰਦੇ ਹਨ। ਸੁਨ ਸਮਾਧ ਨਾਮ ਰਸ ਮਾਤੇ। ਅਤੇ ਨਾਮ ਰਸ ਦੇ ਮੱਤੇ ਹੋਏ ਮਨ ਦਾ ਉਹ ਟਿਕਾਉ ਮਾਣਦੇ ਹਨ, ਜਿੱਥੇ ਕੋਈ ਫੁਰਨਾ ਨਹੀਂ ਹੁੰਦਾ। ਆਠ ਪਹਿਰ ਜਨ ਹਰਿ ਹਰਿ ਜਪੇ। ਪ੍ਰਭੂ ਦਾ ਭਗਤ ਅੱਠੇ ਪਹਿਰ ਪ੍ਰਭੂ ਨੂੰ ਜਪਦਾ ਹੈ। ਹਰਿ ਕਾ ਨਾਮ ਪ੍ਰਗਟ ਨਹੀਂ ਛਪੇ। ਜਗਤ ਵਿੱਚ ਭਗਤ ਉੱਘਾ ਹੋ ਜਾਂਦਾ ਹੈ, ਲੁਕਿਆ ਨਹੀਂ ਰਹਿੰਦਾ। ਹਰਿ ਕੀ ਭਗਤ ਮੁਕਤ ਬਹੁ ਕਰੇ। ਪ੍ਰਭੂ ਦੀ ਭਗਤੀ ਬੇਅੰਤ ਜੀਵਾਂ ਨੂੰ ਵਿਕਾਰਾਂ ਤੋਂ ਮੁਕਤੀ ਦਿਵਾਉਂਦੀ ਹੈ। ਨਾਨਕ ਜਨ ਸੰਗ ਕੇਤੇ ਤਰੇ। ਹੇ ਨਾਨਕ, ਭਗਤ ਦੀ ਸੰਗਤ ਵਿੱਚ ਕਈ ਲੋਕ ਹੋਰ ਵੀ ਤਰ ਜਾਂਦੇ ਹਨ। ਪਾਰਜਾਤ ਇਹ ਹਰਿ ਕੋ ਨਾਮ, ਕਾਮਧੇਨ ਹਰਿ ਹਰਿ ਗੁਣ ਗਾਮ। ਪ੍ਰਭੂ ਦਾ ਇਹ ਨਾਮ ਹੀ ਪਾਰਜਾਤ ਰੁੱਖ ਹੈ। ਪ੍ਰਭੂ ਦੇ ਗੁਣ ਗਾਉਣੇ ਹੀ ਇੱਛਾ ਪੂਰਕ ਕਾਮਧੇਨ ਹੈ। ਸਭ ਤੇ ਊਤਮ ਹਰਿ ਕੀ ਕਥਾ। ਪ੍ਰਭੂ ਦੀਆਂ ਸਿਫਤ ਸਲਾਹ ਦੀਆਂ ਗੱਲਾਂ ਹੋਰ ਸਭ ਗੱਲਾਂ ਤੋਂ ਚੰਗੀਆਂ ਹਨ, ਕਿਉਂਕਿ ਨਾਮ ਸੁਨਤ ਦਰਦ ਦੁਖ ਲਥਾ। ਪ੍ਰਭੂ ਦਾ ਨਾਮ ਸੁਣਿਆਂ ਸਾਰੇ ਦੁੱਖ ਦਰਦ ਲਹਿ ਜਾਂਦੇ ਹਨ। ਨਾਮ ਕੀ ਮਹਿਮਾ ਸੰਤ ਹਿਰਦਿ ਵਸੈ, ਸੰਤ ਪ੍ਰਤਾਪ ਦੁਰਤ ਸਭ ਨਸੈ। ਪ੍ਰਭੂ ਦੇ ਨਾਮ ਦੀ ਵਡਿਆਈ ਸੰਤਾਂ ਦੇ ਹਿਰਦੇ ਵਿੱਚ ਵਸਦੀ ਹੈ ਅਤੇ ਸੰਤਾਂ ਦੇ ਪ੍ਰਤਾਪ ਨਾਲ ਸਾਰੇ ਪਾਪ ਦੂਰ ਹੋ ਜਾਂਦੇ ਹਨ। ਸੰਤ ਕਾ ਸੰਗ ਵਡਭਾਗੀ ਪਾਈਐ। ਸੰਤ ਦੀ ਜਿਹੜੀ ਸੰਗਤ ਆ, ਉਹ ਵੱਡੇ ਭਾਗਾਂ ਨਾਲ ਮਿਲਦੀ ਹੈ। ਸੰਤ ਕੀ ਸੇਵਾ ਨਾਮ ਧਿਆਈਐ। ਤੇ ਸੰਤ ਦੀ ਜਿਹੜੀ ਅਸਲ ਸੇਵਾ ਪਰਮਾਤਮਾ ਦਾ ਨਾਮ ਸਿਮਰਦਿਆਂ ਕੀਤੀ ਜਾਂਦੀ ਹੈ। ਨਾਮ ਤਿਲ ਕਿਛ ਅਵਰ ਨ ਹੋਏ। ਪ੍ਰਭੂ ਦੇ ਨਾਮ ਦੇ ਬਰਾਬਰ ਕੋਈ ਹੋਰ ਪਦਾਰਥ ਨਹੀਂ ਹੈ। ਹੇ ਨਾਨਕ, ਨਾਨਕ ਗੁਰਮੁਖ ਨਾਮ ਪਾਏ ਜਨ ਕੋਏ। ਗੁਰੂ ਦੇ ਸਨਮੁਖ ਹੋ ਕੇ ਕੋਈ ਵਿਰਲਾ ਮਨੁੱਖ ਨਾਮ ਦੀ ਦਾਤ ਲੱਭਦਾ ਹੈ।
ਇਸ ਤਰ੍ਹਾਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੁਆਰਾ ਉਚਾਰਨ ਕੀਤੀ ਹੋਈ ਬਾਣੀ ਸੁਖਮਨੀ ਸਾਹਿਬ ਜੀ ਦੀ ਦੂਜੀ ਅਸ਼ਟਪਦੀ ਵਿੱਚ ਨਾਮ ਦੀ ਵਡਿਆਈ, ਪ੍ਰਭੂ ਦੇ ਨਾਮ ਨੂੰ ਜਿਹੜੇ ਲੋਕ ਸਿਮਰਦੇ ਹਨ ਉਹਨਾਂ ਦੀ ਵਡਿਆਈ ਕੀਤੀ ਹੈ। ਵਾਹਿਗੁਰੂ ਜੀ, ਬਾਣੀ ਪੜ੍ਹਦਿਆਂ, ਚਰਚਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਤਰੁੱਟੀਆਂ ਰਹਿ ਗਈਆਂ ਹੋਣੀਆਂ। ਵਾਹਿਗੁਰੂ ਜੀ ਅਣਜਾਣ ਬੱਚੇ ਸਮਝ ਕੇ ਮਾਫ ਕਰਨ। ਵਾਹਿਗੁਰੂ ਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਆਪ ਸਭ ਸੰਗਤਾਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਤੇ ਤੰਦਰੁਸਤੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।